ਪੰਜਾਬੀ ਸ਼ਾਰਟ ਨਾਟਕਾਂ ਦੇ ਵਿੱਚ ਕੰਮ ਕਰਨ ਵਾਲੀ Guri bebe ਨੂੰ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋਵੋਗੇ, ਕਿਉਂਕਿ ਅਕਸਰ ਹੀ YouTube ਤੇ ਸ਼ਾਰਟ ਐਪੀਸੋਡ ਪਾਉਂਦੇ ਰਹਿੰਦੇ ਨੇ ਫਨੀਜ਼ ਵੀਡੀਓ ਵਾਲੇ। ਤੁਹਾਨੂੰ ਦੱਸ ਦਈਏ, ਹਾਲ ਹੀ ਵਿੱਚ Guri bebe ਜੀ ਦੀ ਭਰਾ ਦਾ ਵਿਆਹ ਹੋ ਚੁੱਕਿਆ ਹੈ। ਉਹਨਾਂ ਨੇ ਆਪਣੀ ਵਾਈਫ ਦਾ ਫੇਸ ਰਿਵੀਲ ਵੀ ਕਰ ਦਿੱਤਾ ਹੈ। ਇਹ ਜੋੜੀ ਕਿੰਨੀ ਜ਼ਿਆਦਾ ਖੂਬਸੂਰਤ ਲੱਗ ਰਹੀ ਹੈ। Guri bebe ਜੀ ਦਾ ਪਿੰਡ ਅਹਿਮਦਪੁਰ ਵਿਖੇ ਹੈ। ਉਹ Guri bebe ਜੀ ਸਾਡੇ ਨਾਲ ਲਗਾਤਾਰ ਆਪਣੇ ਬ੍ਰਦਰ ਦੇ ਵਿਆਹ ਦੀਆਂ ਤਸਵੀਰਾਂ ਸਾਡੇ ਨਾਲ ਸਾਂਝੀਆਂ ਕਰ ਰਹੀ ਹੈ, ਕਿਉਂਕਿ ਦੋਸਤੋ, ਤੁਸੀਂ ਵੀ ਸਕਰੀਨ ਉੱਪਰ ਦੇਖ ਸਕਦੇ ਹੋ, ਉਹਨਾਂ ਦੇ ਬ੍ਰਦਰ ਦੇ ਰੈੱਡ ਕਲਰ ਦੀ ਪੱਗ ਬੰਨੀ ਹੋਈ ਹੈ ਤੇ ਸ਼ੇਰਵਾਨੀ ਪਾਈ ਹੋਈ ਹੈ, ਜਿਸ ਵਿੱਚ ਬਹੁਤ ਹੀ ਜ਼ਿਆਦਾ ਖੂਬਸੂਰਤ ਲੱਗ ਰਹੀ ਹੈ। ਤੁਸੀਂ ਵੀ ਇਸ ਕਪਲ ਜੋੜੇ ਨੂੰ ਕਮੈਂਟ ਬਾਕਸ ਦੇ ਵਿੱਚ ਕੰਗ੍ਰੈਚੁਲੇਸ਼ਨ ਕਰਨਾ ਨਾ ਭੁੱਲਣਾ। ਗੁਰੀ ਜੀ ਦਾ ਘਰ ਫੁੱਲਾਂ ਦੇ ਨਾਲ ਅਤੇ ਲੜੀਆਂ ਨਾਲ ਕਿੰਨਾ ਸਜਾਇਆ ਹੋਇਆ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਸਾਰੀ ਫੈਮਿਲੀ ਇਕੱਠੀ ਹੋ ਕੇ ਲੱਡੂ ਵੱਟ ਰਹੀ ਹੈ, ਜਿਸ ਦੀ ਵੀਡੀਓ ਸਾਂਝੀ ਕੀਤੀ। ਵੀਡੀਓ ਲਾਸਟ ਵਿੱਚ ਸਾਡੇ ਵੱਲੋਂ ਵੀ Guri bebe ਜੀ ਨੂੰ ਉਹਨਾਂ ਦੇ ਬ੍ਰਦਰ ਦੇ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਇਹ ਜੋੜਾ ਹਮੇਸ਼ਾ ਹੱਸਦਾ ਵਸਦਾ ਰਹੇ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।